ਇੱਥੇ ਵੀ ਜਿਹੜਾ ਹੈਗਾ ਉਹ London bridge ਬਣ ਰਿਹਾ, ਜਿਵੇਂ ਉਹ ਸਾਹਮਣੇ ਤੁਸੀਂ ਦੇਖ ਰਹੇ ਹੋ। ਇੱਥੋਂ ਆਹ ਚੀਜ਼ ਪੂਰੀ ਇਹਦੇ ਨਾਲ ਜੁੜ ਜਾਣੀ ਹੈ, ਜੁੜ ਕੇ ਜਿਹੜਾ ਹੈਗਾ ਉਹ ਇੱਥੇ ਇਹਨਾਂ ਨੇ London bridge ਆ ਜਿਹੜਾ ਉਹ ਵਿਖਾਉਣਾ ਹੈ।
ਅੰਡਰ ਵਾਟਰ ਟਨਲ ਹੈ ਜਿਹੜੀ ਆਪਣੀ ਮੁਕਤਸਰ ਸ਼ਹਿਰ ਦੇ ਵਿੱਚ ਪਹਿਲੀ ਵਾਰੀ ਆਈ ਹੈ, ਦੁਬਈ ਦੇ ਵਿੱਚ ਹੈ ਵੈਸੇ। ਇਸ ਵਿੱਚ ਦੋ ਲੋਕ ਦੇਖ ਸਕਦੇ ਨੇ, London bridge ਹੈ, Burj Khalifa, ਮੀਆਂ ਟਾਵਰ, ਸਾਰੀ ਚੀਜ਼ਾਂ ਤੁਹਾਨੂੰ ਇੱਥੇ ਦੇਖਣ ਨੂੰ ਮਿਲੂਗੀਆਂ ਤੁਹਾਡੇ ਆਪਦੇ ਸ਼ਹਿਰ ਮੁਕਤਸਰ ਸ਼ਹਿਰ ਦੇ ਵਿੱਚ, ਜਿਸ ਦੀ ਕੋਈ ਅਲੱਗ ਤੋਂ ਟਿਕਟ ਨਹੀਂ ਹੈ, ਕੋਈ ਉਹ ਨਹੀਂ ਹੈ। ਤੁਸੀਂ ਆਰਾਮ ਨਾਲ ਆ ਕੇ ਮੇਲੇ ਦਾ ਆਨੰਦ ਮਾਣ ਸਕਦੇ ਹੋ। ਇਹ ਲੋਕੀ ਆਰਾਮ ਨਾਲ ਆਉਣ ਤੇ ਇਸ ਚੀਜ਼ ਦਾ ਆਨੰਦ ਮਾਣ ਸਕਣ। ਇੱਥੇ ਸਿਕਿਉਰਿਟੀ ਲਈ ਪ੍ਰੋਪਰ ਸੀਸੀਟੀਵੀ ਹੈ ਪੂਰੀ ਗਰਾਊਂਡ ਦੇ ਵਿੱਚ। ਸਿਕਿਉਰਿਟੀ ਦੇ ਵੀ ਪੂਰਾ ਇੰਤਜ਼ਾਮ ਕੀਤਾ ਗਿਆ, ਪ੍ਰਸ਼ਾਸਨ ਵੱਲੋਂ ਵੀ ਪੂਰੀ ਸਪੋਰਟ ਦਿੱਤੀ ਜਾ ਰਹੀ ਹੈ। ਪ੍ਰੋਪਰ ਗਰਾਊਂਡ ਦੇ ਵਿੱਚ ਮੈਂ ਮੈਟਿੰਗ ਕੀਤੀ ਜਾਊਗੀ। ਸੈਕੰਡਲੀ, ਇਹਦੇ ਵਿੱਚ ਤੁਹਾਨੂੰ ਪ੍ਰੋਪਰ ਵਾਸ਼ਰੂਮਸ ਵਗੈਰਾ ਦੀ ਫੈਸਿਲਿਟੀ ਵੀ ਮਿਲੂਗੀ, ਡਰਿੰਕਿੰਗ ਵਾਟਰ ਦੀ ਫੈਸਿਲਿਟੀ ਵੀ ਮਿਲੂਗੀ। ਲੋਕਾਂ ਨੂੰ ਸਿਕਿਉਰਿਟੀ ਦਾ ਵੀ ਪੂਰਾ ਪ੍ਰਬੰਧ ਹੋਊਗਾ ਕਿ ਜੇ ਕਿਸੇ ਦਾ ਸਮਾਨ ਵਗੈਰਾ ਖੋ ਜਾਵੇ ਤਾਂ ਉਹ 'ਚ ਸੈਂਟਰ ਬਣਿਆ ਹੋਊਗਾ।
ਤੇ ਇਹ ਦ੍ਰਿਸ਼ ਹੈ ਜਿਹੜਾ ਇਹ ਬਿਲਕੁਲ ਫ੍ਰੀ ਆਫ ਕਾਸਟ ਹੈ, ਯਾਨੀ ਦੀ ਇਹਦੀ ਘੁੰਮਣ ਦੀ ਕੋਈ ਟਿਕਟ ਨਹੀਂ। ਜਿਵੇਂ ਵਰਿੰਦਰ ਜੀ ਨੇ ਦੱਸਿਆ ਵੀ ਇਹ ਕਈ ਚੀਜ਼ਾਂ ਇਹੋ ਜਿਹੀਆਂ ਹੈ ਵੀ ਜਿਹੜੀਆਂ ਉਧਰਲੇ ਪਾਸੇ ਵੀ ਲੱਗਣੀਆਂ, ਉਹ ਬਿਲਕੁਲ ਫ੍ਰੀ ਆਫ ਕਾਸਟ ਲੱਗਣੀਆਂ। ਤੇ ਆਹ ਜਿਹੜਾ ਉੱਪਰਲਾ ਨਜ਼ਾਰਾ ਇੱਥੇ, ਇਹ ਉੱਪਰ ਮੰਦਿਰ ਬਣ ਰਿਹਾ ਇੱਥੇ ਮੈਨੂੰ ਦਿਸ ਰਿਹਾ। ਚੈਨਲ Punjab Aala Podcast ਦੇ ਉੱਪਰ ਮੈਂ ਕੁਲਵਿੰਦਰ ਔਲਖ ਹਾਜ਼ਰ ਹਾਂ। ਇੱਕ ਹੋਰ ਅਹਿਮ ਜਾਣਕਾਰੀ ਤੁਹਾਨੂੰ ਦੇਣ ਲੱਗੇ ਹਾਂ, ਕਿਉਂਕਿ ਹਰੇਕ ਦੀ ਨਜ਼ਰ ਹੈ ਵੀ ਮਾਘੀ ਦੇ ਮੇਲੇ ਦੇ ਵਿੱਚ ਕੁਛ ਕੁ ਦਿਨ ਬਾਕੀ ਹੈ ਤੇ ਮੈਨੂੰ ਲੱਗਦਾ ਵੀ ਦੂਰੋਂ ਨੇੜੇ ਸੰਗਤਾਂ ਨੇ ਤਿਆਰੀ ਕਰ ਲਈ ਹੋਣੀ ਹੈ ਚਾਲੀ ਮੁਕਤਿਆਂ ਦੀ ਪਵਿੱਤਰ ਧਰਤੀ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਆ ਕੇ ਨਤਮਸਤਕ ਹੋਣ ਦੀ। ਤੇ ਫਿਰ ਇਹ ਜਿਹੜਾ ਜਿੱਥੇ ਮੈਂ ਖੜਾ ਮੇਲੇ ਗਰਾਊਂਡ ਦੇ ਵਿੱਚ, ਮੇਲਾ ਗਰਾਊਂਡ ਦੇ ਵਿੱਚ, ਇਹ ਮੇਲਾ ਗਰਾਊਂਡ ਤੁਹਾਨੂੰ ਪਤਾ ਵੀ ਹਰ ਸਾਲ ਇੱਥੇ ਮੇਲਾ ਲੱਗਦਾ ਹੈ ਤੇ ਇਸ ਵਾਰੀ ਮੇਲੇ ਦੇ ਵਿੱਚ ਕੀ ਕੁਝ ਖਾਸ ਹੈ, ਬੜੀ ਵੱਖਰੀ ਤਰੀਕੇ ਦੇ ਨਾਲ ਇਸ ਮੇਲੇ ਦੀ ਐਂਟਰੀ ਹੈ ਤੇ ਬਹੁਤ ਵੱਖਰੀਆਂ ਚੀਜ਼ਾਂ ਜਿਹੜੀਆਂ ਅੱਜ ਤੱਕ ਮਾਘੀ ਦੇ ਮੇਲੇ ਸ਼੍ਰੀ ਮੁਕਤਸਰ ਸਾਹਿਬ ਮੇਲੇ ਗਰਾਊਂਡ ਦੇ ਵਿੱਚ ਮੇਲੇ ਦੇ ਵਿੱਚ ਨਹੀਂ ਆਈਆਂ, ਉਹ ਬਹੁਤ ਸਾਰੀਆਂ ਨਵੀਆਂ ਚੀਜ਼ਾਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਇਸ ਵੀਡੀਓ ਦੇ ਵਿੱਚ ਕੀ ਕੁਝ ਨਵਾਂ ਮੇਲੇ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲੂਗਾ ਇਹ ਜਾਣਕਾਰੀ, ਤੇ ਜਿਹੜਾ ਇਹ ਮੇਲਾ ਗਰਾਊਂਡ ਦੇ ਠੇਕੇਦਾਰ ਹੈ ਵਰਿੰਦਰ ਕਪੂਰ, ਅਸੀਂ ਉਹਨਾਂ ਨਾਲ ਵੀ ਗੱਲ ਕਰਾਂਗੇ ਵੀ ਇਹ ਮੇਲਾ ਗਰਾਊਂਡ ਕਿੰਨੇ ਰੁਪਏ ਠੇਕੇ ਦੇ ਉੱਪਰ ਉਹਨਾਂ ਨੇ ਲਿਆ, ਕਿਵੇਂ ਪੈਸੇ ਪੂਰੇ ਹੁੰਦੇ ਆ, ਕੀ ਕੁਝ ਨਵਾਂ ਵਿਖਾਉਣਗੇ। ਇਹ ਭੋਲਾ ਸ਼ੰਕਰ ਐਂਡ ਕੰਪਨੀ ਲੁਧਿਆਣੇ ਤੋਂ ਹੈ ਜਿਨ੍ਹਾਂ ਨੇ ਇਹ ਮੇਲਾ ਗਰਾਊਂਡ ਇਸ ਵਾਰੀ ਠੇਕੇ ਤੇ ਲਿਆ ਤੇ ਕਰੋੜਾਂ 'ਚ ਇਹਦੀ ਬੋਲੀ ਹੁੰਦੀ ਹੈ, ਤੁਹਾਨੂੰ ਵੀ ਪਤਾ ਹੈ ਕਿੰਨੀ ਬੋਲੀ ਹੋਈ, ਕੀ ਕੁਝ ਨਵਾਂ ਵਿਖਾਉਣਗੇ ਤੇ ਇਹ ਤੁਹਾਨੂੰ ਦਿਖਾਉਣੇ ਆ। ਆਓ ਤੁਹਾਨੂੰ ਪਹਿਲਾਂ ਦੱਸਦੇ ਆ ਵੀ ਮੇਲੇ ਦੇ ਵਿੱਚ ਐਂਟਰੀ ਕਿੱਥੋਂ ਦੀ ਹੋਊਗੀ ਤੇ ਇਸ ਵਾਰੀ ਬੜੀ ਜ਼ਬਰਦਸਤ ਐਂਟਰੀ ਰੱਖੀ ਹੈ ਇਹਨਾਂ ਨੇ, ਕਿਉਂਕਿ ਪਹਿਲਾਂ ਤੁਸੀਂ ਦੇਖਿਆ ਹੋਣਾ ਵੀ ਦੋ ਚਾਰ ਬਾਂਸ ਦੀਆਂ ਡਾਂਗਾਂ ਦੀਆਂ ਗੱਡੀਆਂ ਹੁੰਦੀਆਂ ਸੀ, ਉਹਦੇ ਵਿੱਚ ਦੀ ਅਸੀਂ ਮੇਲੇ ਦੇ ਵਿੱਚ ਐਂਟਰ ਹੁੰਦੇ ਸੀ, ਪਰ ਆਹ ਦੇਖੋ ਇਸ ਵਾਰੀ ਬੜਾ ਵੱਖਰਾ ਨਜ਼ਾਰਾ ਵੇਖਣ ਨੂੰ ਮਿਲਣਾ ਇੱਥੇ।
ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜੀ ਐਂਟਰੀ ਹੈ ਉਹ ਮੇਲੇ ਦੇ ਵਿੱਚ ਰੱਖੀ ਗਈ ਹੈ। ਆਹ ਜਿਹੜੀ ਐਂਟਰੀ ਹੈ, ਇਹ ਮੇਨ ਐਂਟਰੀ ਪੁਆਇੰਟ ਆ। ਆਓ ਮੇਰੇ ਨਾਲ ਨਾਲ ਚੱਲੋ। ਇਹ ਆਏਂ ਨਹੀਂ ਹੈਗਾ ਇੱਥੋਂ ਇਸ ਵਾਰੀ ਵੀ ਅਸੀਂ ਸਿੱਧਾ ਹੀ ਮੇਲੇ 'ਚ ਇੱਥੋਂ ਐਂਟਰ ਕਰ ਜਾਂਗੇ। ਥੋੜਾ ਜਿਹਾ ਵਾਲ ਫੇਰ ਖਾ ਕੇ ਬਹੁਤ ਸਾਰੇ ਮਨਮੋਹਣੇ ਦ੍ਰਿਸ਼ ਦੇਖਦੇ ਅਸੀਂ ਜਾਣਾ ਹੈ, ਕਿਉਂਕਿ ਇੱਥੇ London bridge ਵੀ ਬਣਨਾ ਹੈ, ਦੁਬਈ ਦੀ ਜਿਹੜੀ ਸਭ ਤੋਂ ਫੇਮਸ ਬਿਲਡਿੰਗ ਹੈਗੀ ਹੈ Burj Khalifa ਉਹ ਬਣਨਾ ਹੈ, ਯੂਨੀਵਰਸਲ ਬਣਨਾ ਹੈ, ਬੜੀਆਂ ਨਵੀਆਂ ਨਵੀਆਂ ਚੀਜ਼ਾਂ ਆਈਆਂ। ਆਓ ਮੇਰੇ ਨਾਲ ਨਾਲ ਐਂਟਰੀ ਲੈਂਦੇ ਹਾਂ ਆਪਾਂ, ਕੀ ਕੁਝ ਤੁਹਾਨੂੰ ਨਵਾਂ ਵੇਖਣ ਨੂੰ ਮਿਲੂਗਾ, ਇਹ ਤਮਾਮ ਜਾਣਕਾਰੀਆਂ ਤੁਹਾਡੇ ਨਾਲ ਅੱਜ ਅਸੀਂ ਇਸ ਵੀਡੀਓ ਦੇ ਵਿੱਚ ਸਾਂਝੀਆਂ ਕਰਦੇ ਹਾਂ, ਕਿਉਂਕਿ ਜਿਨ੍ਹਾਂ ਨੇ ਹਾਲੇ ਤੱਕ ਇਹ ਪਲਾਨ ਨਹੀਂ ਬਣਾਇਆ ਵੀ ਮੇਲੇ ਦੇ ਵਿੱਚ ਜਾ ਵੜੀਏ, ਉਹ ਆਪਦਾ ਜਿਹੜਾ ਪਲਾਨ ਆ ਉਹ ਬਣਾ ਕੇ ਰੱਖੋ ਵੀ Mela maghi ਦਾ ਅਸੀਂ ਮੁਕਤਸਰ ਜ਼ਰੂਰ ਘੁੰਮਣ ਆ ਸਕੀਏ। ਸੋ ਆਓ ਅਸੀਂ ਇੱਥੋਂ ਜਿਹੜਾ ਹੈਗਾ ਉਹ ਐਂਟਰੀ ਲੈਂਦੇ ਆ ਤੇ ਦਿਖਾਉਣੇ ਆ ਤੁਹਾਨੂੰ ਇਹ ਰਸਤਾ ਵੀ ਇਹ ਰਸਤਾ ਕਿੱਧਰ ਨੂੰ ਜਾਂਦਾ ਹੈ ਤੇ ਮੇਲੇ ਵਿੱਚ ਤੁਹਾਡੀ ਐਂਟਰੀ ਕਿਵੇਂ ਹੋਣੀ ਹੈ, ਕੀ ਕੀ ਚੀਜ਼ਾਂ ਤੁਹਾਨੂੰ ਦੇਖਣ ਨੂੰ ਮਿਲਣੀਆਂ। ਆਓ, ਆਹ ਜਿਹੜਾ ਮੇਨ ਰਸਤਾ ਹੈ ਜਿੱਥੋਂ ਐਂਟਰੀ ਲੈ ਕੇ ਦੇਖੋ ਤੁਸੀਂ, ਉਹ ਤੁਹਾਨੂੰ ਗੇਟ ਜੇ ਦਿਸਦੇ ਆ ਧੁਰ ਤੱਕ ਲੰਮੇ, ਇਸ ਧੁਰ ਤੱਕ ਜਿਹੜੇ ਲੰਮੇ ਗੇਟ ਦਿਸਦੇ ਆ, ਇੱਥੋਂ ਸਾਡੀ ਐਂਟਰੀ ਹੈ। ਤੇ ਇਹ ਐਂਟਰੀ ਆਏਂ ਨਹੀਂ ਹੈਗੀ ਵੀ ਰਸਤੇ ਵਿੱਚ ਸਾਨੂੰ ਕੁਝ ਵੇਖਣ ਨੂੰ ਨਹੀਂ ਮਿਲਣਾਗਾ। ਰਸਤੇ ਵਿੱਚ ਜਿਹੜਾ ਆਹ ਜਗ੍ਹਾ, ਇੱਥੇ ਵੀ ਜਿਹੜਾ ਹੈਗਾ ਉਹ London bridge ਬਣ ਰਿਹਾ, ਜਿਵੇਂ ਉਹ ਸਾਹਮਣੇ ਤੁਸੀਂ ਦੇਖ ਰਹੇ ਹੋ। ਇੱਥੋਂ ਆਹ ਚੀਜ਼ ਪੂਰੀ ਇਹਦੇ ਨਾਲ ਜੁੜ ਜਾਣੀ ਹੈ, ਜੁੜ ਕੇ ਜਿਹੜਾ ਹੈਗਾ ਉਹ ਇੱਥੇ ਇਹਨਾਂ ਨੇ London bridge ਆ ਜਿਹੜਾ ਉਹ ਵਿਖਾਉਣਾ। ਆਓ ਮੇਰੇ ਨਾਲ ਅੱਗੇ ਚੱਲਦੇ ਹਾਂ ਆਪਾਂ। ਆਹ ਜਿਹੜਾ ਡਿਸਟੈਂਸ ਅਸੀਂ ਤੈਅ ਕਰਕੇ ਜਾਣਾ ਹੈ, ਆਹ ਜਿਹੜਾ ਰਸਤਾ ਐਂਟਰੀ ਪੁਆਇੰਟ ਵਾਲਾ, ਇੱਥੇ ਤੁਹਾਨੂੰ ਘੱਟੋ ਘੱਟ ਨਹੀਂ ਬਾਹਲਾ ਤਾਂ ਅੱਧਾ ਪੌਣਾ ਘੰਟਾ ਚਾਹੀਦਾ, ਕਿਉਂਕਿ ਇਹੋ ਜਿਹੇ ਸੀਨ ਬਣ ਜਾਣੇ ਆ। ਵਰਿੰਦਰ ਸਾਹਿਬ ਕਹਿੰਦੇ ਵੀ ਉੱਥੇ ਤੁਸੀਂ ਫੋਟੋਆਂ ਜ਼ਰੂਰ ਕਰੋਗੇ ਕਿਉਂਕਿ ਉਹ ਇੰਨੀ ਜ਼ਿਆਦਾ ਵਧੀਆ ਹੋਊਗਾ। ਹਾਂ, ਲਾਈਟਨਿੰਗ ਦੇ ਵਿੱਚ ਰਾਤ ਨੂੰ ਇਹ ਚੀਜ਼ਾਂ ਇੰਨੀਆਂ ਕੁ ਜ਼ਿਆਦਾ ਆਕਰਸ਼ਿਤ ਬਣ ਜਾਣੀਆਂ ਇਸ ਵਾਰ ਕਿ ਤੁਹਾਡਾ ਮੇਲਾ ਜਿਹੜਾ ਇੱਕ ਯਾਦਗਾਰ ਬਣ ਜਾਊਗਾ। ਆਓ, ਆਹ ਜਿਹੜਾ London bridge ਦਾ ਸੀਨ ਹੈ ਜਿਹੜਾ ਉਹ ਤਿਆਰ ਹੋ ਰਿਹਾ, ਤੁਸੀਂ ਸਾਹਮਣੇ ਦੇਖ ਰਹੇ ਹੋ ਵੀ ਇਹ ਵੀ ਬੜਾ ਵੱਡਾ ਤਕੜਾ ਸੈੱਟ ਹੈ ਜਿਹੜਾ ਤਿਆਰ ਹੋਣਾ। ਤੇ ਇਹ ਇਸ ਵੇਲੇ ਤਿਆਰੀਆਂ ਹੋ ਰਹੀਆਂ, ਇੱਥੇ London bridge ਹੈ ਜਿਹੜਾ ਉਹ ਬਣ ਰਿਹਾ। ਆਹ ਜਿਹੜੀ ਐਂਟਰੀ ਪੁਆਇੰਟ ਦੇ ਵਿੱਚ ਤੁਹਾਨੂੰ ਜਿਹੜਾ ਹੈਗਾ ਇੱਥੇ ਪੂਰੀ ਲਾਈਟਨਿੰਗ ਜਦੋਂ ਹੋ ਜਾਣੀ ਹੈ ਤਾਂ ਆਹ ਸੀਨ ਹੈ ਜਿਹੜੇ ਉਹ ਬਹੁਤ ਵਧੀਆ ਬਣ ਜਾਣੇ ਆ। ਇੱਥੋਂ ਆਉਂਦਿਆਂ ਤੁਸੀਂ ਇਸ ਰਸਤੇ ਦੇ ਵਿੱਚ ਇੱਧਰ ਦੀ ਅਸੀਂ ਮੇਲਾ ਗਰਾਊਂਡ ਦੇ ਵਿੱਚ ਐਂਟਰ ਕਰਾਂਗੇ ਤੇ ਮੇਲਾ ਗਰਾਊਂਡ ਦੇ ਵਿੱਚ ਐਂਟਰ ਕਰਕੇ ਤੁਹਾਨੂੰ ਜਿਹੜਾ ਹੈਗਾ ਉਹ ਹੋਰ ਬਹੁਤ ਸਾਰੀਆਂ ਉਹ ਚੀਜ਼ਾਂ ਜਿਹੜੀਆਂ ਅੱਜ ਤੱਕ, ਜਿਵੇਂ ਕਿ ਇਸ ਮੇਲਾ ਗਰਾਊਂਡ ਦੇ ਜਿਹੜੇ ਠੇਕੇਦਾਰ ਹੈ ਵਰਿੰਦਰ ਕਪੂਰ, ਉਹਨਾਂ ਨੇ ਦੱਸਿਆ ਵੀ ਉਹ ਨਵੀਆਂ ਚੀਜ਼ਾਂ ਲੈ ਕੇ ਆਉਂਦੀਆਂ ਵੀ ਜਿਹੜੀਆਂ ਅੱਜ ਤੱਕ ਤੁਸੀਂ ਨਹੀਂ ਵੇਖੀਆਂ। ਆਹ ਐਂਟਰੀ ਪੁਆਇੰਟ ਤਾਂ ਤੁਸੀਂ ਵੇਖ ਹੀ ਲਿਆ, ਇਹ ਤਾਂ ਪਹਿਲਾਂ ਵਾਲੇ ਮੇਲਿਆਂ ਦੇ ਨਾਲੋਂ ਬਿਲਕੁਲ ਵੱਖਰਾ। ਤੁਸੀਂ ਦੇਖੋ London bridge ਬਣਨਾ, ਇੱਥੇ ਹੀ ਦੁਬਈ ਦੀ ਜਿਹੜੀ ਸਭ ਤੋਂ ਜਿਹੜੀ ਉੱਚੀ ਬਿਲਡਿੰਗ ਹੈਗੀ ਹੈ Burj Khalifa, ਉਹ ਵੀ ਦਿਖਾਉਣਾ ਹੈ, ਇੱਕ ਯੂਨੀਵਰਸ ਬਣਨਾ। ਤੇ ਬਾਕੀ ਸਾਨੂੰ ਵਰਿੰਦਰ ਜੀ ਚਾਨਣਾ ਪਾਉਣਗੇ ਵੀ ਕੀ ਕੁਛ ਜਿਹੜਾ ਹੈਗਾ ਉਹ ਮੇਲੇ ਦੇ ਵਿੱਚ ਇਸ ਵਾਰੀ ਵੱਖਰਾ ਰਹਿਣ ਜਾ ਰਿਹਾ ਹੈ, ਕਿਉਂਕਿ ਬਹੁਤ ਸਾਰਾ ਇਕੱਠ, ਬਹੁਤ ਦੂਰ ਦਰਾਡਿਓਂ ਲੋਕ ਇਸ ਮੇਲੇ ਨੂੰ, ਜਿਹੜਾ ਇਤਿਹਾਸਕ ਮੇਲਾ, ਉਹਨੂੰ ਦੇਖਣ ਆਉਂਦੇ ਆ। ਤੇ ਜੇ ਇਤਿਹਾਸਕ ਮੇਲਾ ਦੇਖਣ ਆਏ ਆ ਤਾਂ ਅਸੀਂ ਮੇਲਾ ਗਰਾਊਂਡ ਦੇ ਵਿੱਚ ਨਹੀਂ ਆਏ ਤਾਂ ਫੇਰ ਗੱਲ ਨਹੀਂ ਬਣਦੀਗੀ। ਤੇ ਮੇਲੇ ਦੀ ਐਂਟਰੀ ਇਸ ਵਾਰੀ ਕੀ ਵੱਖਰੇ ਨਜ਼ਾਰੇ ਹੋਣਗੇ, ਇਹ ਤੁਸੀਂ ਦੇਖ ਰਹੇ ਹੋ। ਤੇ ਅਸੀਂ ਗੱਲਬਾਤ ਕਰਦੇ ਹਾਂ ਵਰਿੰਦਰ ਕਪੂਰ, ਭੋਲਾ ਸ਼ੰਕਰ ਐਂਡ ਕੰਪਨੀ ਲੁਧਿਆਣਾ ਤੋਂ ਨੇ, ਉਹ ਸਾਨੂੰ ਮੇਲੇ ਬਾਰੇ ਦੱਸਣਗੇ ਵੀ ਕੀ ਕੁਛ ਆਕਰਸ਼ਿਤ ਹੈ, ਕੀ ਕੁਛ ਖਾਸ ਹੈ ਇਸ ਵੇਲੇ। ਕਿਉਂਕਿ ਤੁਸੀਂ ਆਹ ਤਿਆਰੀਆਂ ਤੇ ਇੱਕ ਵਾਰੀ ਨਿਗਾਹ ਜੀ ਮਾਰ ਲਓ ਮਾੜੀ ਜੀ, ਕਿਉਂਕਿ ਤਿਆਰੀਆਂ ਤੁਸੀਂ ਦੇਖ ਰਹੇ ਹੋ ਵੀ ਇਹ ਇਕੱਲਾ ਸਾਡੇ ਵੱਡੇ ਵੱਡੇ ਕਲਾਕਾਰ ਆ, ਜਿਵੇਂ ਦਲਜੀਤ ਦੋਸਾਂਝ ਵਰਗੇ ਕਲਾਕਾਰ ਆ, ਉਹਨਾਂ ਦੇ ਸੈੱਟ ਲੱਗਣ ਤੇ ਹੀ ਨਹੀਂ ਇੰਨਾ ਟਾਈਮ ਲੱਗਦਾ। ਆਹ ਸੈੱਟ ਵੀ ਬੜਾ ਤਕੜਾ ਸੈੱਟ ਹੁੰਦਾ। ਦੇਖੋ ਤੁਸੀਂ ਕਿੰਨੀ ਲੇਬਰ, ਕਿੰਨੇ ਕਾਮੇ ਲੱਗੇ ਆ ਤੁਹਾਨੂੰ ਚੀਜ਼ਾਂ ਦਿਖਾਉਣ ਵਾਸਤੇ, ਤੁਹਾਡੇ ਇਤਿਹਾਸਕ ਮੇਲਿਆਂ ਨੂੰ ਇੱਕ ਯਾਦਗਾਰ ਬਣਾਉਣ ਵਾਸਤੇ। ਆਓ ਗੱਲਬਾਤ ਕਰਦੇ ਹਾਂ।
ਨਮਸਕਾਰ ਜੀ।
ਜੀ ਬਾਈ ਜੀ, ਸਵਾਗਤ ਆ ਸਾਡੇ ਚੈਨਲ ਦੇ ਉੱਪਰ ਤੁਹਾਡਾ।
ਅਸੀਂ ਬਹੁਤ ਬਹੁਤ ਪਹਿਲੇ ਤਾਂ ਧੰਨਵਾਦ ਕਰਦੇ ਹਾਂ ਜੀ ਆਪਣੇ ਸਾਰੇ ਸ਼ੋਹਰਤਾਂ ਦਾ ਵੀ, ਭੈਣਾਂ ਭਰਾਵਾਂ ਦਾ ਵੀ, ਤੁਹਾਡਾ ਵੀ, ਜੋ ਤੁਸੀਂ ਇੱਥੇ ਆਏ, ਸਾਨੂੰ ਇੰਨਾ ਮਾਣ ਬਖਸ਼ਿਆ, ਲੋਕਾਂ ਨੂੰ ਇਹ ਸਾਰਾ ਇਹਦਾ ਚਾਨਣਾ ਪਾ ਰਹੇ ਹੋ, ਲੋਕਾਂ ਨੂੰ ਦੱਸ ਰਹੇ ਹੋ, ਦਿਨ ਰਾਤ ਇਹ ਚੀਜ਼ਾਂ ਨਾਲ ਲੱਗੇ ਹੋਏ ਹੋ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਅਸੀਂ ਲੋਕਾਂ ਨੂੰ ਇਹੀ ਕਹਿਣਾ ਚਾਹਾਂਗੇ ਕਿ ਅਸੀਂ ਭੋਲਾ ਸ਼ੰਕਰ ਐਂਡ ਕੰਪਨੀ ਵੱਲੋਂ ਇਸ ਜਗ੍ਹਾ ਦੇ ਉੱਤੇ ਮੁਕਤਸਰ ਮਾਘੀ ਮੇਲੇ ਦੇ ਵਿੱਚ ਬਥੇਰੀਆਂ ਨਵੀਆਂ ਚੀਜ਼ਾਂ ਲੈ ਕੇ ਆ ਰਹੇ ਹਾਂ, ਜਿਸ ਦਾ ਲੋਕ ਇੱਥੇ ਆ ਕੇ ਆਨੰਦ ਮਾਣ ਸਕਦੇ ਨੇ। ਅੰਡਰ ਵਾਟਰ ਟਨਲ ਹੈ ਜਿਹੜੀ ਆਪਣੀ ਮੁਕਤਸਰ ਸ਼ਹਿਰ ਦੇ ਵਿੱਚ ਪਹਿਲੀ ਵਾਰੀ ਆਈ ਹੈ, ਦੁਬਈ ਦੇ ਵਿੱਚ ਹੈ ਵੈਸੇ। ਇਸ ਵਿੱਚ ਦੋ ਲੋਕ ਦੇਖ ਸਕਦੇ ਨੇ, London bridge ਹੈ, Burj Khalifa, ਮੀਆਂ ਟਾਵਰ, ਸਾਰੀ ਚੀਜ਼ਾਂ ਤੁਹਾਨੂੰ ਇੱਥੇ ਦੇਖਣ ਨੂੰ ਮਿਲੂਗੀਆਂ ਤੁਹਾਡੇ ਆਪਦੇ ਸ਼ਹਿਰ ਮੁਕਤਸਰ ਸ਼ਹਿਰ ਦੇ ਵਿੱਚ, ਜਿਸ ਦੀ ਕੋਈ ਅਲੱਗ ਤੋਂ ਟਿਕਟ ਨਹੀਂ ਹੈ, ਕੋਈ ਉਹ ਨਹੀਂ ਹੈ। ਤੁਸੀਂ ਆਰਾਮ ਨਾਲ ਆ ਕੇ ਮੇਲੇ ਦਾ ਆਨੰਦ ਮਾਣ ਸਕਦੇ ਹੋ। ਮਾਡਲ ਭਵਨ ਵੀ ਦੇਖਣ ਨੂੰ ਮਿਲੂਗੇ, ਯਾਤਰਾ ਵੀ ਦੇਖਣ ਨੂੰ ਮਿਲੂਗੀਆਂ, ਸ਼ੋਅ ਪੀਸ ਵੀ ਦੇਖਣ ਨੂੰ ਮਿਲੂਗੇ। ਕਈ ਚੀਜ਼ਾਂ ਤੁਹਾਨੂੰ ਇੱਥੇ ਨੇ ਜਿਹੜੀਆਂ ਫ੍ਰੀ ਨੇ ਤੇ ਕੋਈ ਉਹਦੀ ਚਾਰਜੇਬਲ ਨਹੀਂ ਹੈ, ਤੇ ਉਸਦੀ ਪ੍ਰੋਪਰ ਢੰਗ ਨਾਲ ਉਹਦੀ ਇਸਟੈਬਲਿਸ਼ ਕਰਕੇ ਉਹਨੂੰ ਬਣਾਇਆ ਜਾਂਦਾ ਹੈ ਤੇ ਲੋਕਾਂ ਨੂੰ ਇੱਕ ਵਿਚਾਰ ਕਾਰਕ ਦੇ ਵਿੱਚ ਕਿ ਜੋ ਲੋਕ ਦੂਰ ਦੂਰ ਉਹ ਚੀਜ਼ਾਂ ਨੂੰ ਦੇਖਣ ਨਹੀਂ ਜਾ ਸਕਦੇ, ਅਸੀਂ ਤੁਹਾਡੇ ਸ਼ਹਿਰ ਦੇ ਵਿੱਚ ਲੈ ਕੇ ਆਉਂਦੇ ਹਾਂ ਕਿ ਤੁਸੀਂ ਉਸ ਦਾ ਆਨੰਦ ਮਾਣ ਸਕੋ। ਤੇ ਮੈਂ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹੂੰਗਾ ਕਿ ਵੱਧ ਚੜ੍ਹ ਆ ਕੇ ਇਸ ਮੇਲੇ ਦਾ ਆ ਕੇ ਆਨੰਦ ਮਾਣੋ। ਦਸ ਜਨਵਰੀ ਤੋਂ ਇਸ ਮੇਲੇ ਨੂੰ ਸ਼ੁਰੂ ਕੀਤਾ ਜਾ ਰਿਹਾ ਹੈ ਤੇ ਪੰਦਰਾਂ ਫਰਵਰੀ ਤੱਕ ਇਹ ਮੇਲਾ ਚੱਲੂਗਾ। ਅਸੀਂ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹਾਂਗੇ, ਵੱਧ ਚੜ੍ਹ ਕੇ ਆ ਕੇ ਇਸ ਮੇਲੇ ਦਾ ਆਨੰਦ ਮਾਣੋ।
ਜੀ, ਤੇ ਇੱਕ ਹੋਰ ਜਾਣਕਾਰੀ ਦੇ ਦਈਏ ਆਪਾਂ ਕਿ ਸਰੋਤਿਓ, ਜਿਹੜੀਆਂ ਜਿਹੜੀਆਂ ਤੁਸੀਂ ਹੁਣ ਚੀਜ਼ਾਂ ਇੱਥੇ ਦੇਖਣੀਆਂ ਨਾ, ਸੀ ਵਰਲਡ, ਜਿਵੇਂ ਬਾਈ ਵਰਿੰਦਰ ਹੋਰਾਂ ਨੇ ਦੱਸਿਆ ਵੀ ਸੀ ਵਰਲਡ ਪਹਿਲਾਂ ਇਸ ਮੇਲੇ ਦੇ ਵਿੱਚ ਕਦੇ ਨਹੀਂ ਆਇਆ। ਅਸੀਂ ਵੀ ਵੇਖਦੇ ਆਏ ਆ, ਮੇਲਾ ਆਏ ਵਾਰੀ ਆਈਦਾ, ਪਰ ਸੀ ਵਰਲਡ ਕਾਰਨੀਵਲ ਇਹ ਪਹਿਲੀ ਵਾਰੀ ਇਸ ਮੇਲੇ ਦੇ ਵਿੱਚ ਥਾਂ ਲੈਣ ਜਾ ਰਿਹਾ। ਤੇ ਕੇਦਾਰਨਾਥ ਦਾ ਮਾਡਲ ਜਿਹੜਾ ਤਿਆਰ ਕਰਨਾ, ਉਹਦੀ ਕੋਈ ਟਿਕਟ ਨਹੀਂ, ਤੁਹਾਨੂੰ ਫ੍ਰੀ ਆਫ ਕਾਸਟ ਉਹ ਦੇਖਣ ਨੂੰ ਮਿਲਣਾ। ਤੇ ਤੁਹਾਡਾ ਵਿਜ਼ਿਟ ਕਰਨ ਨੂੰ ਦਿਲ ਕਰੂਗਾ ਵੀ ਕੇਦਾਰਨਾਥ ਅਸੀਂ ਖੁਦ ਵਿਜ਼ਿਟ ਕਰਕੇ ਆਈਏ। ਉਹ ਹੂਬਹੂ ਮਾਡਲ ਆ ਜਿਹੜਾ ਉਹ ਤੁਸੀਂ ਮੁਕਤਸਰ ਦੇ ਵਿੱਚ ਤਿਆਰ ਹੋਇਆ ਦੇਖੋਗੇ।
ਤਾਂ ਬਾਈ ਜੀ, ਬਹੁਤ ਤਕੜਾ ਅਹ, ਇਹਦਾ ਸਮਾਨ ਹੈ, ਬੜੀ ਤਕੜੀ ਟਰਾਂਸਪੋਰਟ ਤੇ ਆਉਣ ਵਾਲਾ ਸਮਾਨ ਹੈ। ਕਾਫੀ ਦਿਨ ਹੋ ਗਏ, ਕਿੰਨੇ ਕੁ ਦਿਨਾਂ ਦੇ ਵਿੱਚ ਸਮਝਦੇ ਹੋ ਵੀ ਮੇਲਾ ਜਿਹੜਾ ਗਰਾਊਂਡ ਆ ਇਹ ਤਿਆਰ ਹੋ ਜਾਊਗਾ, ਐਂਟਰੀ ਸ਼ੁਰੂ ਹੋ ਜਾਊਗੀ?
ਸਰ, ਵੀਹ ਦਿਨ ਲੱਗਦੇ ਨੇ ਸਾਨੂੰ। ਵੀਹ ਕੁ ਤਰੀਕ ਤੋਂ ਸਮਾਨ ਆਉਣਾ ਸਟਾਰਟ ਹੋਇਆ ਸੀ, ਵੀਹ ਦਿਨ ਲੱਗਦੇ ਨੇ ਇਹਨੂੰ ਸਾਰੇ ਸੈਟਅਪ ਨੂੰ ਲਗਾਉਣ 'ਚ, ਦਸ ਦਿਨ ਲੱਗਦੇ ਨੇ ਸੈਟਅਪ ਨੂੰ ਉਤਾਰਨ 'ਚ। ਤੇ ਇਹ ਲੋਕਾਂ ਦੇ ਲਈ ਆਪਣਾ ਅਲੱਗ-ਅਲੱਗ ਸੈਟਅਪ ਦੇ ਵਿੱਚ ਬਣਦੇ ਨੇ। ਜਿੱਦਾਂ ਦੇਖੋ ਅੱਜ ਹੋ ਰਿਹਾ ਵੈਲਡਿੰਗ ਹੋ ਰਿਹਾ, ਟਰਾਂਸਪੋਰਟੇਸ਼ਨ 'ਚ ਜੋ ਚੀਜ਼ਾਂ ਟੁੱਟਦੀਆਂ ਉਹਨਾਂ ਨੂੰ ਦੁਬਾਰਾ ਵੈਲਡਿੰਗ ਕੀਤਾ ਜਾਂਦਾ, ਫਲੈਕਸ ਚੇਂਜ ਕੀਤੇ ਜਾਂਦੇ ਨੇ। ਲੋਕਾਂ ਦੇ ਮਨੋਰੰਜਨ ਲਈ ਇਹ ਚੀਜ਼ਾਂ ਸਾਰੀਆਂ ਲੈ ਕੇ ਆਉਂਦੇ ਹਾਂ ਕਿ ਲੋਕੀ ਆਰਾਮ ਨਾਲ ਆਉਣ ਤੇ ਇਸ ਚੀਜ਼ ਦਾ ਆਨੰਦ ਮਾਣ ਸਕਣ। ਇੱਥੇ ਸਿਕਿਉਰਿਟੀ ਲਈ ਪ੍ਰੋਪਰ ਸੀਸੀਟੀਵੀ ਹੈ ਪੂਰੀ ਗਰਾਊਂਡ ਦੇ ਵਿੱਚ, ਸਿਕਿਉਰਿਟੀ ਦੇ ਵੀ ਪੂਰਾ ਇੰਤਜ਼ਾਮ ਕੀਤਾ ਗਿਆ, ਪ੍ਰਸ਼ਾਸਨ ਵੱਲੋਂ ਵੀ ਪੂਰੀ ਸਪੋਰਟ ਦਿੱਤੀ ਜਾ ਰਹੀ ਹੈ। ਪ੍ਰੋਪਰ ਗਰਾਊਂਡ ਦੇ ਵਿੱਚ ਮੈਂ ਮੈਟਿੰਗ ਕੀਤੀ ਜਾਊਗੀ। ਸੈਕੰਡਲੀ, ਇਹਦੇ ਵਿੱਚ ਤੁਹਾਨੂੰ ਪ੍ਰੋਪਰ ਵਾਸ਼ਰੂਮਸ ਵਗੈਰਾ ਦੀ ਫੈਸਿਲਿਟੀ ਵੀ ਮਿਲੂਗੀ, ਡਰਿੰਕਿੰਗ ਵਾਟਰ ਦੀ ਫੈਸਿਲਿਟੀ ਵੀ ਮਿਲੂਗੀ। ਲੋਕਾਂ ਨੂੰ ਸਿਕਿਉਰਿਟੀ ਦਾ ਵੀ ਪੂਰਾ ਪ੍ਰਬੰਧ ਹੋਊਗਾ ਕਿ ਜੇ ਕਿਸੇ ਦਾ ਸਮਾਨ ਵਗੈਰਾ ਖੋ ਜਾਵੇ ਤਾਂ ਉਹ 'ਚ ਸੈਂਟਰ ਬਣਿਆ ਹੋਊਗਾ ਜਿਸ 'ਚ ਜਾ ਕੇ ਆਪਣੀ ਜੋ ਵੀ ਤੁਸੀਂ ਅਨਾਉਂਸਮੈਂਟ ਵਗੈਰਾ ਕਰਵਾ ਸਕਦੇ ਹੋ ਤੇ ਕਿਸੇ ਨੂੰ ਵੀ ਕੋਈ ਦਿੱਕਤ ਨਹੀਂ ਹੈ। ਲਾਈਟਿੰਗ ਦਾ ਦ- ਪ੍ਰਦਰਸ਼ਨ ਦੇਖਣ ਨੂੰ ਮਿਲੂਗਾ, ਅਲੱਗ-ਅਲੱਗ ਤਰ੍ਹਾਂ ਦੀਆਂ ਲਾਈਟਾਂ, ਮੁਜ਼ੱਫਰਨਗਰ ਤੋਂ, ਸਹਾਰਨਪੁਰ ਤੋਂ ਸਪੈਸ਼ਲ ਲਾਈਟ ਵਾਲਾ ਆ ਰਿਹਾ, ਜਿਹੜੇ ਲਾਈਟ ਦੇ ਨਵੇਂ ਅਲੱਗ-ਅਲੱਗ ਮਾਡਲਸ ਬਣਾ ਕੇ ਇੱਥੇ ਦਿਖਾਊਗਾ। ਬਥੇਰੀਆਂ ਨਵੀਆਂ ਚੀਜ਼ਾਂ ਮਾਘੀ ਮੇਲੇ 'ਚ ਇਸ ਵਾਰੀ ਦੇਖਣ ਨੂੰ ਮਿਲੂਗੀਆਂ ਤੇ ਮੈਂ ਲੋਕਾਂ ਨੂੰ ਇਹੀ ਕਹਿਣਾ ਚਾਹੂੰਗਾ, ਵੱਧ ਚੜ੍ਹ ਕੇ ਆ ਕੇ ਇਸ ਦਾ ਆਨੰਦ ਮਾਣੋ।
ਜੀ ਬਿਲਕੁਲ ਜੀ, ਆਹ ਲਾਈਟਿੰਗ ਵਾਲੀ ਗੱਲ ਕੀਤੀ ਹੈ ਜਿਹੜੀ, ਇਹ ਵੀ ਵੱਖਰਾ ਨਜ਼ਾਰਾ ਹੋਊਗਾ। ਸਹਾਰਨਪੁਰ ਤੋਂ ਬਾਹਰੋਂ ਕਹਿੰਦੇ ਵੀ ਲਾਈਟਿੰਗ ਸ਼ੋਅ ਆ ਜਿਹੜਾ, ਲੇਜ਼ਰ ਲਾਈਟਿੰਗ ਹੁੰਦੀ ਹੈ, ਉਹ ਤੁਹਾਨੂੰ ਇੱਥੇ ਦੇਖਣ ਨੂੰ ਮਿਲੂਗੀ। ਤੇ ਇੱਕ ਵਧੀਆ ਗੱਲ ਹੋਰ ਜਿਹੜੀ ਤੁਸੀਂ ਦੱਸੀ ਵੀ ਕਈ ਵਾਰੀ ਕਿਸੇ ਦਾ ਸਮਾਨ ਗਵਾਚ ਜਾਂਦਾ ਹੈ, ਉਹਦੇ ਵਾਸਤੇ ਵੀ ਇੱਕ ਬੂਥ ਬਣੂਗਾ। ਤੇ ਫਿਰ ਲੇਡੀਜ਼ ਜੈਂਟਸ ਵਾਸਤੇ ਵਾਸ਼ਰੂਮ ਦੀ ਪ੍ਰੋਬਲਮ ਅਸੀਂ ਆਏ ਵਾਰੀ ਵੇਖਦੇ ਹਾਂ ਵੀ ਉਹ ਫੇਸ ਕਰਦੇ ਆ ਲੋਕ ਇੱਥੇ ਆ ਕੇ, ਉਹ ਵੀ ਇਸ ਵਾਰੀ ਅ, ਨਹੀਂ ਹੋਊਗੀ। ਤਾਂ ਬਾਈ ਜੀ, ਜੇ ਆਪਾਂ ਇਹਦੇ ਇਸ ਦੀ ਗੱਲ ਕਰੀਏ ਤਾਂ ਇਹ ਗਰਾਊਂਡ ਹੈ ਜਿਹੜਾ, ਇਸ ਵਾਰੀ ਇਹਦੀ ਬੋਲੀ ਕਿੰਨੀ ਕੁ ਲੱਗੀ ਸੀ, ਕਿ- ਕਿਸ ਬੋਲੀ ਤੇ ਇਹ ਚੜਿਆ ਜੀ ਇਸ ਵਾਰੀ?
ਕੋਈ ਨਹੀਂ ਸਰ, ਜੋ ਅੱਗੇ ਰੇਟਾਂ ਦੇ ਹਿਸਾਬ ਨਾਲ, ਸਰਕਾਰੀ ਰੇਟ ਦੇ ਹਿਸਾਬ ਨਾਲ ਇੱਕ ਕਰੋੜ ਚਾਰ ਲੱਖ ਰੁਪਏ ਦੀ ਬੋਲੀ ਦਿੱਤੀ ਸੀਗੀ ਸੀਗੀ ਕੰਪਨੀ ਵੱਲੋਂ, ਉਸੇ ਰੇਟ ਤੇ ਦਿੱਤਾ ਗਿਆ ਵਾ। ਉਸੇ ਸ਼ਰਤਾਂ ਦੇ ਹਿਸਾਬ ਨਾਲ ਇਹ ਮਾਘੀ ਮੇਲਾ ਲਗਾਇਆ ਜਾ ਰਿਹਾ। ਹਰ ਸਾਲ ਜਿੱਦਾਂ ਚੱਲਦਾ ਉਸ ਸਾਲ ਉਸ ਹਿਸਾਬ ਨਾਲ ਹੀ ਪ੍ਰੋਪਰ ਉਹਨੂੰ ਕੀਤਾ ਜਾ ਰਿਹਾ ਅਰੇਂਜਮੈਂਟ ਸਾਰੇ।
ਜੀ, ਤਾਂ ਜਿਹੜੇ ਲੋਕ ਇਸ ਮੇਲੇ ਨੂੰ ਵਿਜ਼ਿਟ ਕਰਨ ਆ ਰਹੇ ਆ ਜੀ, ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਉਣਾ, ਆਪਣੀ ਫੈਮਿਲੀਜ਼ ਨੂੰ ਨਾਲ ਲੈ ਕੇ ਆਉਣਾ ਹੈ, ਉਹਨਾਂ ਵਾਸਤੇ ਵਰਿੰਦਰ ਜੀ ਤੁਹਾਡਾ ਕੀ ਸੁਨੇਹਾ ਹੈ?
ਮੇਰਾ ਇਹੀ ਸੁਨੇਹਾ ਜੀ, ਵੱਧ ਚੜ੍ਹ ਕੇ ਆ ਕੇ ਇਸ ਮੇਲੇ ਦਾ ਆਨੰਦ ਮਾਣੋ ਕਿ ਅਗਲੇ ਸਾਲ ਅਸੀਂ ਇਸ ਤੋਂ ਵੀ ਵਧੀਆ ਚੀਜ਼ਾਂ ਲੈ ਕੇ ਆਈਏ ਤੇ ਲੋਕਾਂ ਨੂੰ ਜੋ ਬਾਹਰ ਜਾ ਕੇ ਇੱਥੇ ਚੀਜ਼ਾਂ ਵੀਜ਼ਾ ਵੂਜ਼ਾ ਲਗਵਾ ਕੇ ਦੇਖਣ ਨੂੰ ਮਿਲਦੀਆਂ, ਉਹ ਤੁਹਾਡੇ ਸ਼ਹਿਰ ਦੇ ਵਿੱਚ ਤੁਹਾਨੂੰ ਇੱਥੇ ਬਿਨਾਂ ਵੀਜ਼ੇ ਤੋਂ, ਬਿਨਾਂ ਕਿਸੇ ਟਿਕਟ ਖਰਚੇ ਦੇ ਉੱਤੇ ਮਿਲ ਰਹੀ ਹੈ। ਆ ਕੇ ਉਸਦਾ ਆਨੰਦ ਮਾਣੋ ਤੇ ਸਾਨੂੰ ਵੀ ਉਨਾ ਹੀ ਅੱਛਾ ਲੱਗਦਾ ਜਿੰਨੀ ਤੁਹਾਨੂੰ ਪਤਾ ਹੈ ਜੋ ਵੀ ਸਟੇਜ ਤੇ ਚਾਹੇ ਕੋਈ ਕਲਾਕਾਰ ਹੋਵੇ, ਚਾਹੇ ਕੋਈ ਵੀ ਜੋ ਕੰਮ ਬੰਦਾ ਕਰ ਰਿਹਾ, ਜੇ ਉਹਨੂੰ ਜਿੰਨੀ ਆਡੀਅੰਸ ਦੇਖਣ ਵਾਲੀ ਮਿਲਦੀ ਹੈ, ਉਨੇ ਅਗਲੀ ਵਾਰੀ ਹੋਰ ਵੀ ਉਸ ਤੋਂ ਅੱਛਾ ਕੰਮ ਕਰਦਾ।
ਜੀ ਬਿਲਕੁਲ ਜੀ, ਅਸੀਂ ਮ- ਨਾਂ ਸੁਣਿਆ ਇਸ ਫਰਮ ਦਾ ਦੋਸਤੋ ਵੀ ਲੁਧਿਆਣਾ ਦੇ ਵਿੱਚ ਵੇਖ ਲਈਏ ਜਾਂ ਹੋਰ ਬਹੁਤ ਸਾਰੇ ਸ਼ਹਿਰਾਂ ਦੇ ਵਿੱਚ ਬਾਈ ਜੀ ਨੇ ਜਿੱਥੇ ਵੀ ਮੇਲਾ ਆਰਗੇਨਾਈਜ਼ ਕੀਤਾ, ਇਹ ਸਾਰਾ ਸੈਟਅਪ ਲਾਇਆ ਆਪਣੀ ਫੁੱਲ ਟੀਮ ਦੇ ਨਾਲ, ਉਹ ਬ- ਬਿਲਕੁਲ ਲੋਕਾਂ ਨੇ ਇੰਜੋਏ ਕੀਤਾ, ਘੁੰਮੇ ਆ ਲੋਕ ਤੇ ਲੋਕ ਉਹ ਉਸ ਚੀਜ਼ ਨੂੰ ਸਲਾਹੁੰਦੇ ਆ ਵੀ ਆਹ ਚੀਜ਼ ਅਸੀਂ ਪਹਿਲੀ ਵਾਰੀ ਦੇਖੀ ਹੈ। ਕਿਉਂ? ਕਿਉਂਕਿ ਸਾਰੀਆਂ ਚੀਜ਼ਾਂ ਨੂੰ ਮੈਨੇਜ ਕਰਨਾ ਵੀ ਲੋਕ ਪਬਲਿਕ ਜੇ ਆਵੇ ਆਪਣੀਆਂ ਫੈਮਿਲੀਜ਼ ਦੇ ਨਾਲ ਤਾਂ ਉਹ ਇੱਥੇ ਆ ਕੇ ਖਰਾਬ ਨਾ ਹੋਣ, ਸਗੋਂ ਇੰਜੋਏ ਕਰ ਸਕਣ। ਤਾਂ ਮੈਨੂੰ ਲੱਗਦਾ ਵੀ ਤੁਹਾਡੇ ਵਾਸਤੇ ਆਹ ਮਾਘੀ ਦਾ ਮੇਲਾ ਜਿਵੇਂ ਕਿ ਅਸੀਂ ਹਰ ਸਾਲ ਹੀ ਵੇਖਦੇ ਹਾਂ, ਪਰ ਇਸ ਵਾਰੀ ਇਹਦੀਆਂ ਤਿਆਰੀਆਂ ਵੀ ਵੱਖਰੀਆਂ ਨਜ਼ਰੀ ਆ ਰਹੀਆਂ ਤੇ ਜਦੋਂ ਰ- ਬਣ ਕੇ ਰੈਡੀ ਹੋ ਗਿਆ, ਜਦੋਂ ਸ਼ੁਰੂ ਹੋ ਗਿਆ, ਤਾਂ ਉਦੋਂ ਬਿਲਕੁਲ ਇਹ ਵੱਖਰਾ ਤੁਹਾਨੂੰ ਅਹ, ਨਜ਼ਰੀ ਆਊਗਾ। ਤੇ ਬਾਈ ਜੀ, ਕੀ ਅਹ, ਟਿਕਟ ਰਹਿਣ ਵਾਲੀ ਹੈ ਇਸ ਵਾਰੀ? ਟਿਕਟ ਦਾ ਕੀ ਅਸਰ ਹੈ? ਕਿੰਨੀ ਕੁ ਰੁਪਏ ਟਿਕਟ ਹੈ ਜਿਹੜੀ ਉਹ ਐਂਟਰੀ ਟਿਕਟ ਹੋਊਗੀ?
ਸਰ, ਕੁਛ ਇੱਦਾਂ ਦੀ ਟਿਕਟ ਪਿਛਲੇ ਸਾਲ ਨਾਲੋਂ ਕੋਈ ਨਹੀਂ ਵਧਾਈ ਗਈ। ਪਿਛਲੀ ਵਾਰੀ ਵੀ ਤੀਹ ਰੁਪਏ ਟਿਕਟ ਇਹਨਾਂ ਨੇ ਚਲਾਈ ਸੀਗੀ ਮਾਘੀ ਮੇਲੇ ਦੇ ਵਿੱਚ, ਇਸ ਵਾਰੀ ਵੀ ਉਹੀ ਰੇਟ ਟਿਕਟ ਦਾ ਰਹੂਗਾ। ਅੰਦਰ ਝੂਲਿਆਂ ਦੀ ਟਿਕਟ ਤੀਹ ਰੁਪਏ ਤੋਂ ਸਟਾਰਟਸ ਹੋ ਜਾਂਦੀ ਹੈ, ਉਹੀ ਤੀਹ ਰੁਪਏ ਤੋਂ ਸਟਾਰਟਸ ਹੋਣਗੀਆਂ। ਵੱਡੇ ਝੂਲਿਆਂ ਦੀ ਟਿਕਟ ਸੌ ਰੁਪਏ ਤੋਂ ਉੱਪਰ ਨਹੀਂ ਜਾਂਦੀ, ਕੋਈ ਵੀ ਟਿਕਟ ਸੌ ਰੁਪਏ ਤੋਂ ਉੱਪਰ ਨਹੀਂ ਹੋਊਗੀ। ਜੋ ਹਰ ਸਾਲ ਟਿਕਟ ਦਾ ਰੇਟ ਚੱਲਦਾ, ਉਹੀ ਰੇਟ ਹੀ ਰੱਖਿਆ ਜਾਊਗਾ। ਅਸੀਂ ਲੋਕਾਂ ਨੂੰ ਇਹ ਨਹੀਂ ਫੀਲ ਕਰਵਾਉਣਾ ਚਾਹੁੰਦੇ ਕਿ ਅਸੀਂ ਇੱਥੇ ਬ੍ਰਿਜ ਬਣਾਇਆ ਜਾਂ ਕੋਈ ਅੰਦਰ ਯਾਤਰਾ ਬਣਾਈ ਹੈ, ਅੰਦਰ ਫਿਸ਼ ਟਨਲ ਲਗਾਈ ਹੈ, ਕਿ ਅਸੀਂ ਉਹਦੀ ਟਿਕਟ ਪੰਜਾਹ ਰੁਪਏ ਕਰ ਦਈਏ, ਸੌ ਰੁਪਏ ਕਰ ਦਈਏ, ਲੱਖ ਕਰ ਦਈਏ। ਅਸੀਂ ਕੁਛ ਨਹੀਂ ਚਾਹੁੰਦੇ। ਇਹ ਗਰੀਬਾਂ ਲੋਕਾਂ ਲਈ ਤੇ ਸਾਰੇ ਭਰਾਵਾਂ ਲਈ ਰਲ ਮਿਲ ਕੇ ਮੇਲਾ ਹੈ, ਮਾਘੀ ਦਾ ਮੇਲਾ ਹੈ, ਧਾਰਮਿਕ ਮੇਲਾ, ਇਤਿਹਾਸਿਕ ਮੇਲਾ ਹੈ। ਇਸ ਲਈ ਲੋਕਾਂ ਲਈ ਸੇਮ ਉਹੀ ਰੇਟਸ ਰੱਖੇ ਜਾਣਗੇ, ਕੋਈ ਵਧਾਇਆ ਨਹੀਂ ਜਾਊਗਾ। ਬਾਕੀ ਚੀਜ਼ਾਂ ਜੋ ਅਸੀਂ ਲੈ ਕੇ ਆਏ ਹਾਂ, ਸ- ਧਾਰਮਿਕ ਚੀਜ਼ਾਂ, ਉਹ ਫ੍ਰੀ ਰੱਖੀਆਂ ਜਾਣਗੀਆਂ, ਕਿ ਕਿਸੇ ਨੂੰ ਵੀ ਇਹ ਨਾ ਲੱਗੇ ਕਿ ਜੇ ਮੈਂ ਕੁਛ ਨਵੀਂ ਚੀਜ਼ ਦੇਖ ਰਿਹਾ ਤਾਂ ਮੈਨੂੰ ਯਾਰ ਪੈਸੇ ਜ਼ਿਆਦਾ ਦੇਣੇ ਪੈਣਗੇ, ਮੈਂ ਉੱਥੇ ਜਾ ਪਾਵਾਂ, ਮੇਰੀ ਜੇਬ ਅਲਾਊਡ ਕਰੂਗੀ ਨਹੀਂ ਕਰੂਗੀ, ਮੰਥਲੀ ਖਰਚਾ ਨਾ ਮੇਰਾ ਕਿਤੇ ਵੱਧ ਜਾਵੇ। ਜਿੱਦਾਂ ਤੁਸੀਂ ਹਰ ਸਾਲ ਆ ਕੇ ਉਸ ਮੇਲੇ ਦਾ ਆਨੰਦ ਮਾਣਦੇ ਹੋ, ਉੱਦਾਂ ਆ ਕੇ ਆਪਣੇ ਮੇਲੇ ਨੂੰ ਇੰਜੋਏ ਕਰੋ।
ਜੀ, ਅਹ ਇਹ ਬਹੁਤ ਵਧੀਆ ਗੱਲ ਹੈ ਕਿ ਜੇ ਆ ਐਂਟਰੀ ਪੁਆਇੰਟ ਜਿਹੜਾ ਤੁਸੀਂ ਦੇਖ ਰਹੇ ਹੋ, ਇੱਥੋਂ ਹੀ ਮੈਂ ਚਾਹੁੰਦਾ ਵੀ ਇੱਕ ਵਾਰੀ ਤੁਸੀਂ ਵਿਊ ਜਾ ਵੇਖ ਲਓ। ਆਹ ਯੂਨੀਵਰਸਲ ਪਿਆ ਸਾਹਮਣੇ, ਇਹਨੇ ਬਣ ਕੇ ਰੈਡੀ ਹੋ ਜਾਣਾ ਹੈ। ਇੱਥੇ Burj Khalifa ਵੀ ਬਣ ਜਾਣਾ ਹੈ, ਦੁਬਈ ਦੀਆਂ ਬਹੁਤ ਸਾਰੀਆਂ ਇਮਾਰਤਾਂ ਬਣ ਜਾਣੀਆਂ। ਆਹ ਸਾਹਮਣੇ ਤੁਸੀਂ London bridge ਦੇਖ ਰਹੇ ਹੋ। ਤਾਂ ਬਾਈ ਜੀ ਨੇ ਦੱਸਿਆ ਵੀ ਕੋਈ ਐਕਸਟਰਾ ਚਾਰਜੇਸ ਨਹੀਂ ਹੈਗੇ ਇਹਦੇ, ਵੀ ਇਸ ਵਾਰੀ ਤੁਹਾਨੂੰ ਕੋਈ ਪੰਜਾਹ ਸੱਠ ਰੁਪਏ ਟਿਕਟ ਪੈ ਜਾਊਗੀ। ਉਹੀ ਜਿਹੜੀ ਪਿਛਲੀ ਵਾਰੀ ਤੀਹ ਕੁ ਰੁਪਏ ਟਿਕਟ ਸੀ ਉਹ ਹੈ। ਅੰਦਰੋਂ ਝੂਲਿਆਂ ਤੋਂ ਤੀਹ ਤੋਂ ਟਿਕਟ ਸਟਾਰਟ ਹੋ ਕੇ ਸੌ ਤੋਂ ਕਿਸੇ ਵੀ ਝੂਲੇ ਦੀ ਟਿਕਟ ਹੈਗੀ ਹੈ ਜਿਹੜੀ ਉਹ ਵੱਧ ਨਹੀਂ ਹੋਊਗੀ। ਤੇ ਬਹੁਤ ਸਾਰੀਆਂ ਚੀਜ਼ਾਂ ਫ੍ਰੀ ਦੇ ਵਿੱਚ ਵੀ ਤੁਸੀਂ ਦੇਖ ਸਕੋ- ਸਕੋਗੇ, ਜਿਵੇਂ ਕੇਦਾਰਨਾਥ ਦਾ ਮਾਡਲ ਹੈ ਜਿਹੜਾ ਉਹ ਤੁਸੀਂ ਬੱਚਿਆਂ ਨੂੰ ਫ੍ਰੀ ਆਫ ਕਾਸਟ ਦਿਖਾ ਸਕੋਗੇ। ਕੇਦਾਰਨਾਥ ਦੀ ਗੱਲ ਕੀਤੀ ਹੈ ਤੇ ਕੇਦਾਰਨਾਥ ਦਾ ਇੱਕ ਛੋਟਾ ਜਿਹਾ ਵਿਊ ਤੁਹਾਨੂੰ ਵਿੱਚ ਦੀ ਵੀਡੀਓ ਚੱਲਦਿਆਂ ਵਿਖਾ ਦਈਏ ਵੀ ਆਹ ਕੇਦਾਰਨਾਥ ਦਾ ਮਾਡਲ ਬਣਿਆ ਹੈ ਤੇ ਕਹਿੰਦੇ ਵੀ ਦੋ ਹਜ਼ਾਰ ਤੋਂ ਢਾਈ ਹਜ਼ਾਰ ਬੰਦੇ ਦੀ ਕਪੈਸਿਟੀ ਰੱਖਦਾ ਵੀ ਇਹਦੇ ਉੱਪਰ ਤੁਸੀਂ ਚੜ੍ਹ ਕੇ ਆਹ ਨਜ਼ਾਰਾ ਜਿਹੜਾ ਤੁਸੀਂ ਦੇਖ ਸਕਦੇ ਹੋ। ਇਸ ਵੇਲੇ ਤਾਂ ਇਹਦੀਆਂ ਤਿਆਰੀਆਂ ਚੱਲੀ ਜਾਂਦੀਆਂ, ਇਹਨੂੰ ਪੂਰਾ ਵਧੀਆ ਇਹਨਾਂ ਨੇ ਬਣਾ ਦੇਣਾ ਹੈ। ਤੇ ਇੱਥੇ ਤੁਹਾਨੂੰ ਲੱਗੂਗਾ ਵੀ ਜਿਵੇਂ ਅਸੀਂ ਕੇਦਾਰਨਾਥ ਮੰਦਿਰ ਆ ਜਿਹੜਾ ਉਹ ਘੁੰਮ ਆਏ ਆ। ਤਾਂ ਉੱਪਰ ਤੱਕ ਦਾ ਜਿਹੜਾ ਆ ਵਿਊ ਹੈ, ਤੁਸੀਂ ਇਸ ਤਰੀਕੇ ਦੇ ਨਾਲ ਜਿਹੜਾ ਹੈਗਾ ਉਹ ਦੇਖੋਗੇ। ਤੇ ਇਹ ਦ੍ਰਿਸ਼ ਹੈ ਜਿਹੜਾ ਇਹ ਬਿਲਕੁਲ ਫ੍ਰੀ ਆਫ ਕਾਸਟ ਹੈ, ਯਾਨੀ ਦੀ ਇਹਦੀ ਘੁੰਮਣ ਦੀ ਕੋਈ ਟਿਕਟ ਨਹੀਂ।
ਜਿਵੇਂ ਵਰਿੰਦਰ ਜੀ ਨੇ ਦੱਸਿਆ ਵੀ ਇਹ ਕਈ ਚੀਜ਼ਾਂ ਇਹੋ ਜਿਹੀਆਂ ਵੀ ਜਿਹੜੀਆਂ ਉਧਰਲੇ ਪਾਸੇ ਵੀ ਲੱਗਣੀਆਂ, ਉਹ ਬਿਲਕੁਲ ਫ੍ਰੀ ਆਫ ਕਾਸਟ ਲੱਗਣੀਆਂ। ਤੇ ਆਹ ਜਿਹੜਾ ਉੱਪਰਲਾ ਨਜ਼ਾਰਾ ਇੱਥੇ, ਇਹ ਉੱਪਰ ਮੰਦਿਰ ਬਣ ਰਿਹਾ, ਇੱਥੇ ਮੈਨੂੰ ਦਿਸ ਰਿਹਾ ਵੀ ਇੱਕ ਬਹੁਤ ਸੋਹਣਾ ਮੰਦਿਰ ਹੈ ਜਿਹੜਾ ਉਹ ਡਿਜ਼ਾਈਨ ਕੀਤਾ ਗਿਆ ਉੱਪਰ। ਜਦੋਂ ਤੁਸੀਂ ਇਸ ਤਰੀਕੇ ਦੇ ਨਾਲ ਘੁੰਮਦੇ ਹੋਏ ਉੱਪਰ ਆ ਜਾਓਗੇ ਤਾਂ ਤੁਹਾਨੂੰ ਤੁਸੀਂ ਬਿਲਕੁਲ ਫ੍ਰੀ ਦੇ ਵਿੱਚ ਆਹ ਸੀਨ, ਆਹ ਕੇਦਾਰਨਾਥ ਦਾ ਮੰਦਿਰ ਹੈ ਜਿਹੜਾ ਉਹ ਘੁੰਮ ਸਕੋਗੇ। ਇਹਦਾ ਤੁਸੀਂ ਦੇਖ ਲਓ ਵੀ ਇਹਨੂੰ ਕਿੰਨਾ ਸਮਾਂ ਬਣਨ ਚ ਲੱਗਿਆ ਤੇ ਕਿੰਨੀ ਜ਼ਿਆਦਾ ਮਿਹਨਤ ਲੱਗੀ ਆ, ਪਰ ਇਹ ਆਉਣ ਵਾਲੀ ਸੰਗਤ ਵਾਸਤੇ, ਬੱਚਿਆਂ ਵਾਸਤੇ ਬਿਲਕੁਲ ਫ੍ਰੀ ਆ ਦੇਖਣ ਦੇ ਵਿੱਚ, ਇਹਦੀ ਕੋਈ ਟਿਕਟ ਨਹੀਂ ਹੈਗੀ ਗੀ। ਇਹ ਵੀ ਇੱਕ ਬੜੀ ਅਹਿਮ ਗੱਲ ਹੈ। ਸੋ ਇਹ ਜਾਣਕਾਰੀ ਤੁਹਾਨੂੰ ਵਿੱਚ ਦੀ ਦਿੱਤੀ ਸੀਗੀ ਕੇਦਾਰਨਾਥ ਬਾਰੇ। ਤਾਂ ਬਾਈ ਜੀ, ਕੋਈ ਹੋਰ ਜਾਣਕਾਰੀ ਆਉਣ ਵਾਲੇ ਜਿਹੜੇ ਲੋਕ ਹੈ ਇਸ ਮੇਲੇ ਦੇ ਵਿੱਚ ਸ਼ਿਰਕਤ ਕਰਨਗੇ ਉਹਨਾਂ ਬਾਰੇ ਕੋਈ ਵੀ ਕਹਿਣਾ ਚਾਹੂੰਗਾ?
ਸਰ, ਬਾਹਰੋਂ ਕਈ ਫੂਡ ਸਟਾਲ ਆ ਰਹੇ ਨੇ, ਰਾਜਸਥਾਨ ਤੋਂ ਫੂਡ ਸਟਾਲਸ ਆ ਰਹੇ ਨੇ, ਅਲੱਗ-ਅਲੱਗ ਤਰ੍ਹਾਂ ਦੇ ਇੱਥੇ ਘੱਟੋ ਘੱਟ ਚਾਲੀ ਪੰਜਾਹ ਤਰ੍ਹਾਂ ਦੇ ਫੂਡ ਸਟਾਲਸ ਲੱਗਣਗੇ ਤੇ ਲੋਕਾਂ ਦੇ ਕਈ ਆਨੰਦ ਮਾਣਨ ਲਈ ਨਵੇਂ ਝੂਲੇ ਵੀ ਲਿਆਏ ਗਏ ਆ, ਜਿੱਦਾਂ ਰੇਂਜਰ ਝੂਲਾ, ਡਬਲ ਕਿਸ਼ਤੀ ਤੁਸੀਂ ਅੰਦਰ ਦਿਖਾਉਂਗੇ ਲੋਕਾਂ ਨੂੰ। ਹੋਰ ਵੀ ਕਈ ਬਹੁਤ ਹੀ ਨਵੀਆਂ ਬੱਚਿਆਂ ਦੇ ਝੂਲੇ ਨੇ, ਕਈ ਨਵੇਂ ਫੂਡ ਸਟਾਲਸ ਨੇ, ਜਿਹੜੇ ਕਿ ਗੁਜਰਾਤ ਦੇ ਫੂਡ ਸਟਾਲਸ ਆ ਰਹੇ ਨੇ, ਜਿਹੜੇ ਇੱਥੇ ਕਦੀ ਮੁਕਤਸਰ ਸ਼ਹਿਰ ਦੇ ਵਿੱਚ ਕਦੀ ਉਹ ਖਾਣ ਨੂੰ ਫੂਡ ਨਹੀਂ ਮਿਲਦਾ। ਕਈ ਇੱਥੇ ਮਿਠਾਈਆਂ ਦੇ ਵੀ ਸਟਾਲਸ ਲਗਾਏ ਜਾਣਗੇ, ਬੰਗਾਲ ਤੋਂ ਮੰਗਾਏ ਗਏ ਬੰਗਾਲੀ ਮਿਠਾਈ ਦਾ ਸਟਾਲਸ ਹੈ। ਉਹ ਲੋਕਾਂ ਨੂੰ ਇੱਕ ਪ੍ਰਸ਼ਾਸਿਤ ਕਰਨ ਲਈ ਤੇ ਦਿਖਾਉਣ ਲਈ ਕਿ ਉੱਥੇ ਬਾਹਰ ਜਿਹੜੀਆਂ ਚੀਜ਼ਾਂ ਮਿਲਦੀਆਂ, ਉਹ ਇੱਥੇ ਤੁਸੀਂ ਆਪਣੇ ਸ਼ਹਿਰ ਦੇ ਵਿੱਚ ਆ ਕੇ ਉਸ ਦਾ ਆਨੰਦ ਮਾਣਨਾ ਚਾਹੋਗੇ। ਤੇ ਉਸ ਤੋਂ ਬਾਅਦ ਮੈਂ ਹੁਣ ਸਾਰੇ ਆਪਣੇ ਦਰਸ਼ਕਾਂ ਦਾ ਸਾਰਿਆਂ ਦਾ ਧੰਨਵਾਦ ਕਰਨਾ ਚਾਹੂੰਗਾ, ਆਪਣੇ ਭਰਾਵਾਂ ਦਾ ਵੀ, ਸਾਰੇ ਪ੍ਰੈਸ ਰਿਪੋਰਟਰਾਂ ਦਾ ਵੀ, ਸਾਰਿਆਂ ਦਾ, ਤੇ ਇਹੀ ਕਹਿਣਾ ਚਾਹੂੰਗਾ ਵੱਧ ਚੜ੍ਹ ਕੇ ਆ ਕੇ ਇਸ ਦਾ ਆਨੰਦ ਮਾਣੋ।
ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ, ਇਹ ਜਾਣਕਾਰੀਆਂ ਸਾਡੇ ਦੇਖਣ ਵਾਲਿਆਂ ਦੇ ਨਾਲ ਤੁਸੀਂ ਸਾਂਝੀਆਂ ਕੀਤੀਆਂ। ਇਹ ਮੈਨੂੰ ਲੱਗਦਾ ਵੀ ਜਿਹੜਾ Punjab ਹੈ ਉਹ ਸੱਭਿਆਚਾਰ, ਜਿਹੜਾ ਪੰਜਾਬੀ ਸੱਭਿਆਚਾਰ ਆ, ਉਹ ਸੱਭਿਆਚਾਰਾਂ ਦਾ ਪੰਘੂੜਾ ਉਹਨੂੰ ਐਵੇਂ ਨਹੀਂ ਕਿਹਾ ਜਾਂਦਾ। ਜਿਵੇਂ ਤੁਸੀਂ ਕਪੂਰ ਸਾਹਿਬ ਤੋਂ ਸੁਣ ਲਿਆ ਕਿ ਇੱਥੇ ਬਹੁਤ ਸਾਰੀਆਂ ਸਟੇਟਾਂ ਦੇ ਫੂਡ, ਬਹੁਤ ਸਾਰੀਆਂ ਸਟੇਟਾਂ ਦਾ ਹੋਰ ਸੱਭਿਆਚਾਰ ਵੀ ਤੁਹਾਨੂੰ ਦੇਖਣ ਨੂੰ ਮਿਲੂਗਾ। ਇਹ ਤਮਾਮ ਜਾਣਕਾਰੀਆਂ ਅਸੀਂ ਤੁਹਾਨੂੰ ਦੇ ਰਹੇ ਸੀਗੇ। ਇੱਕ ਵਾਰ ਫਿਰ ਤੋਂ ਤੁਹਾਨੂੰ ਦੱਸ ਦਈਏ ਵੀ ਆਹ ਸਾਹਮਣੇ ਇੱਥੇ ਸੀ ਵਰਲਡ ਕਾਰਨੀਵਲਸ ਜਿਹੜਾ ਲੱਗਣਾ, ਜਿਹੜਾ ਅੱਜ ਤੱਕ ਪਹਿਲਾਂ ਨਹੀਂ ਲੱਗਿਆ। ਦੋ ਬਰਾ ਬਰਾਬਰ ਕਿਸ਼ਤੀਆਂ, ਇਹਨਾਂ ਨੇ ਦੱਸਿਆ ਵੀ Punjab ਦੇ ਵਿੱਚ ਇਹ ਕਿਸ਼ਤੀਆਂ ਜਿਹੜੀਆਂ ਉਹ ਪਹਿਲੀ ਵਾਰੀ ਲੱਗਣ ਜਾ ਰਹੀਆਂ। ਇਹ ਬਰਾ ਬਰਾਬਰ ਜਿਹੜੀਆਂ ਕਿਸ਼ਤੀਆਂ ਦੋ ਤੁਹਾਨੂੰ ਜਿਹੜਾ ਹੈਗਾ ਝੂਟੇ ਦੇਣਗੀਆਂ। ਇਹ ਤੁਸੀਂ ਦੇਖ ਸਕਦੇ ਹੋ ਵੀ ਇਹ ਬਰਾ ਬਰਾਬਰ ਕਿਸ਼ਤੀਆਂ, ਇਹ ਕਹਿੰਦੇ ਦੋ ਚੱਲਣ ਵਾਲੀਆਂ ਕਦੇ ਨਹੀਂ ਲੱਗੀਆਂ ਗਈਆਂ। ਇਹ ਝੂਲਾ ਹੀ ਅਸਲ ਵਿੱਚ Punjab ਵਿੱਚ ਇਹ ਕਹਿੰਦੇ ਵੀ ਸਾਡੇ ਵੱਲੋਂ ਇਹ ਪਹਿਲੀ ਵਾਰੀ ਮੁਕਤਸਰ ਸਾਹਿਬ ਹੀ ਲਾਇਆ ਜਾ ਰਿਹਾ। ਤੇ ਸਾਹਮਣੇ ਜਿਹੜੀ ਤੁਸੀਂ ਚੰਡੋਲ ਦੇਖ ਰਹੇ ਹੋ, ਕਹਿੰਦੇ ਆ ਵੀ ਝੂਟਦੀ ਚੰਡੋਲ ਜੱਟੀਏ ਪੂਰੇ ਮੀਲ ਤੋਂ ਪਛਾਣ ਲਈ ਜੱਟ ਨੇ। ਇਹ ਕਹਿੰਦੇ ਵੀ ਹੁਣ ਕੋਈ ਪਛਾਣ ਕੇ ਵਿਖਾਵੇ, ਕਿਉਂਕਿ ਕਹਿੰਦੇ ਬੱਤੀ ਸੀਟਡ ਜਿਹੜੀ ਹੈਗੀ ਆ ਉਹ ਅਸੀਂ ਚੰਡੋਲ ਲਾਈ ਆ, ਪਹਿਲਾਂ ਇੱਥੇ ਵੀਹ ਸੀਟਡ ਲੱਗਦੀ ਰਹੀ ਆ ਤੇ ਇਹ ਬਹੁਤ ਉੱਚੀ ਹੈ। ਜਦੋਂ ਤੁਸੀਂ ਬਿਲਕੁਲ ਉੱਪਰ ਚਲੇ ਜਾਣਾ ਤਾਂ ਤੁਹਾਨੂੰ ਸਾਰੇ ਸ਼ਹਿਰ ਦਾ ਨਜ਼ਾਰਾ ਜਿਹੜਾ ਉਹ ਇਹਦੇ ਉੱਪਰੋਂ ਦੇਖਣ ਨੂੰ ਮਿਲਣਾ। ਕਹਿੰਦੇ ਇੰਨੀ ਉੱਚੀ ਹੈ ਇਹ। ਤੇ ਆਹ ਜਿਹੜੀਆਂ ਤੁਸੀਂ ਗੁੰਬਦ ਦੇਖ ਰਹੇ ਹੋ, ਜਿਹੜੀਆਂ ਸਟਾਲਾਂ ਦੇ ਰੂਪ ਵਿੱਚ ਲੱਗਣੀਆਂ, ਇਹ ਵੀ ਬੜੀਆਂ ਵੱਖਰੀਆਂ, ਕਿਉਂਕਿ ਇਹ ਕਦੇ ਪਹਿਲੇ ਨਹੀਂ ਸੀ ਦੇਖੀਆਂ। ਇਹ ਚੀਜ਼ਾਂ ਵੀ ਜਿਹੜੀਆਂ ਹੈਗੀਆਂ ਉਹ ਤੁਹਾਨੂੰ ਇੱਥੇ ਨਵੀਆਂ ਦੇਖਣ ਨੂੰ ਮਿਲਣਗੀਆਂ। ਤੇ ਜਿਹੜੀ ਟੀਮ ਇਸ ਵਾਰ ਇੱਥੇ ਮੌਤ ਦੇ ਖੂਹ ਲੈ ਕੇ ਆਈ ਹੈ ਜਾਂ ਮੌਤ ਦਾ ਖੂਹ ਦੇ ਵਿੱਚ ਜਿਹੜੀਆਂ ਕਾਰਾਂ ਤੇ ਜਿਹੜੇ ਮੋਟਰਸਾਈਕਲ ਚੱਲਣੇ ਆ, ਉਹ ਵੀ ਤੁਹਾਨੂੰ ਦੱਸ ਦਈਏ ਵੀ ਉਹ ਵੀ ਇੱਕ ਵੱਖਰੀ ਟੀਮ ਹੈ। ਤੇ ਉਹਦੇ ਵਿੱਚ ਤੁਹਾਨੂੰ ਕੱਲੇ ਜੈਂਟਸ ਨਹੀਂ, ਕੱਲੇ ਮਰਦ ਨਹੀਂ, ਸਗੋਂ ਔਰਤਾਂ ਵੀ ਬਾਈਕ ਤੇ ਰਾਈਡ ਕਰਦੀਆਂ, ਕਾਰ ਨੂੰ ਰਾਈਡ ਕਰਦੀਆਂ ਤੁਹਾਨੂੰ ਜਿਹੜੀਆਂ ਹੈਗੀਆਂ ਉਹ ਨਜ਼ਰੀ ਆਉਣਗੀਆਂ। ਇਹ ਸਾਰੀ ਜਾਣਕਾਰੀ ਤੁਹਾਨੂੰ ਦੇ ਰਹੇ ਹਾਂ ਅਸੀਂ Mela maghi ਮੁਕਤਸਰ ਤੋਂ, ਜਿਹਦੀਆਂ ਤਿਆਰੀਆਂ ਜਿਹੜੀਆਂ ਉਹ ਇਸ ਵੇਲੇ ਮਾਘੀ ਗਰਾਊਂਡ ਦੇ ਵਿੱਚ ਚੱਲ ਰਹੀਆਂ। ਇਹ ਸਾਰੀਆਂ ਚੀਜ਼ਾਂ ਨੂੰ ਦੇਖਣ ਵਾਸਤੇ ਤੁਸੀਂ ਇਸ ਮੇਲੇ ਦਾ ਹਿੱਸਾ ਬਣ ਸਕਦੇ ਹੋ, ਆ ਸਕਦੇ ਹੋ। ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਮੇਲਾ ਦੇ ਵਿੱਚ ਲੈ ਕੇ ਆਓ ਤਾਂ ਕਿ ਇਹ ਇਤਿਹਾਸਿਕ ਤੇ ਧਾਰਮਿਕ ਮੇਲਿਆਂ ਦੇ ਬਾਰੇ ਸਾਡੇ ਬੱਚਿਆਂ ਨੂੰ, ਸਾਡੀ ਜਿਹੜੀ ਹੋਣ ਵਾਲੀ ਪੀੜ੍ਹੀ ਹੈ, ਉਹਨੂੰ ਪਤਾ ਲੱਗੇ। ਇਸ ਤਰੀਕੇ ਦੇ ਨਾਲ ਇੱਥੇ ਜਿਹੜੇ ਹੈਗੇ ਆ ਉਹ ਤੁਹਾਨੂੰ ਮਿਲਣਾ। ਤੇ ਸਭ ਤੋਂ ਵੱਡੀ ਗੱਲ ਜਿਹੜੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਉਹ ਕੇਦਾਰਨਾਥ ਦਾ ਮਾਡਲ ਹੈ ਜਿਹੜਾ ਕਿ ਫ੍ਰੀ ਆਫ ਕਾਸਟ ਦੇ ਵਿੱਚ ਦਿਖਾਇਆ ਜਾਣਾ ਹੈ, ਜਿੱਥੇ ਤੁਸੀਂ ਖੜ ਕੇ ਫੋਟੋਜ਼ ਲੈ ਸਕਦੇ ਹੋ, ਸੈਲਫੀਆਂ ਲੈ ਸਕਦੇ ਹੋ, ਇਸ ਮੇਲੇ ਨੂੰ ਯਾਦਗਾਰ ਬਣਾ ਸਕਦੇ ਹੋ। ਸੋ ਇਹ ਜਾਣਕਾਰੀਆਂ ਸੀ ਤੁਹਾਡੇ ਤੱਕ, ਸਾਡੀ ਕੋਸ਼ਿਸ਼ ਸੀ ਵੀ ਅਸੀਂ ਦੱਸ ਦਈਏ ਕਿ ਇਸ ਵਾਰੀ ਮੇਲਾ ਮੁਕਤਸਰ ਦਾ ਕਿਵੇਂ ਵੱਖਰਾ ਰਹਿਣ ਜਾ ਰਿਹਾ ਹੈ, ਕਿਹੜੀ ਕੰਪਨੀ ਨੇ ਉਸ ਨੂੰ ਠੇਕੇ ਤੇ ਲਿਆ, ਨਾਮਵਰ ਕੰਪਨੀ ਹੈ ਜਿਹਨੇ ਠੇਕੇ ਤੇ ਲਿਆ। ਤੇ ਫਿਰ ਇਹ ਤਾਮਝਾਮ ਜਿਹੜਾ ਇਸ ਵੇਲੇ ਤੁਸੀਂ ਦੇਖ ਰਹੇ ਹੋ ਲੱਗ ਰਿਹਾ, ਇਹਦੇ ਵਿੱਚ ਉਹਨਾਂ ਨੇ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਤੁਹਾਨੂੰ ਆ ਦਿਖਾਉਣੀਆਂ। Punjab Aala Podcast ਦੀ ਇਹ ਜਾਣਕਾਰੀ ਤੁਹਾਨੂੰ ਕਿਵੇਂ ਲੱਗੀ, ਇਹ ਪ੍ਰਤੀਕਿਰਿਆ ਸਾਡੇ ਤੱਕ ਜ਼ਰੂਰ ਪਹੁੰਚਾਇਓ। ਜੇ ਮੇਲੇ ਦੇ ਨਾਲ ਸੰਬੰਧਿਤ ਕੋਈ ਜਾਣਕਾਰੀ ਤੁਹਾਨੂੰ ਚਾਹੀਦੀ ਹੈ, ਵੈਸੇ ਤਾਂ ਵਰਿੰਦਰ ਜੀ ਨੇ ਸਾਰਾ ਕੁਝ ਦੱਸਤਾ, ਪਰ ਫਿਰ ਵੀ ਜੇਕਰ ਤੁਹਾਡਾ ਕੋਈ ਸਵਾਲ ਹੈ ਤਾਂ ਵਰਿੰਦਰ ਜੀ ਫਿਰ ਵੀ ਸਾਡੇ ਨਾਲ ਜੁੜੇ ਹੋਏ ਆ। ਅਸੀਂ ਮੇਲੇ ਬਾਰੇ ਉਹ ਜਾਣਕਾਰੀ ਤੁਹਾਨੂੰ ਫਿਰ ਵੀ ਦੇ ਸਕਦੇ ਹਾਂ। ਤੁਸੀਂ ਕੋਈ ਵੀ ਸਵਾਲ ਹੋਵੇ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਸਾਡੇ ਤੋਂ ਪੁੱਛ ਸਕਦੇ ਹੋ। ਇਹ ਤਿਆਰੀਆਂ ਜਿਹੜੀਆਂ ਮੇਲੇ ਦੀਆਂ ਉਹ ਚੱਲ ਰਹੀਆਂ ਤੇ ਦਸ ਤਰੀਕ ਤੋਂ ਲੈ ਕੇ ਜਿਵੇਂ ਦੱਸਿਆ ਗਿਆ ਕਿ ਅਠਾਈ ਫਰਵਰੀ ਤੱਕ ਇਹ ਮੇਲਾ ਹੁੰਦਾ। ਵੈਸੇ ਮਾਰਚ ਦੇ ਵੀ ਦਿਨ ਲੱਗ ਜਾਂਦੇ ਆ ਇਸ ਮੇਲੇ ਨੂੰ ਜਾਂਦਿਆਂ ਜਾਂਦਿਆਂ, ਤੇ ਪਰ ਇੰਨਾ ਜਿਹੜਾ ਹੈਗਾ ਮੇਲਾ ਉਹ ਅਠਾਈ ਫਰਵਰੀ ਤੱਕ ਜਿਹੜਾ ਮੇਲਾ ਇਹ ਉਹ ਚੱਲਦਾ ਰਹਿਣਾ ਤੇ ਤੁਸੀਂ ਇਸ ਮੇਲੇ ਦਾ ਹਿੱਸਾ ਬਣ ਸਕਦੇ ਹੋ। ਤੇ ਅਸੀਂ ਇਹ ਕਾਮਨਾ ਕਰਦੇ ਹਾਂ ਕਿ ਤੁਸੀਂ ਇਸ ਪਵਿੱਤਰ ਧਰਤੀ, ਚਾਲੀ ਮੁਕਤਿਆਂ ਦੀ ਪਵਿੱਤਰ ਧਰਤੀ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਨਤਮਸਤਕ ਹੋਣ ਆਉਂਗੇ ਤਾਂ ਇਹ ਮੇਲਾ ਗਰਾਊਂਡ ਵੀ ਜ਼ਰੂਰ ਘੁੰਮੋਗੇ। Punjab Aala Podcast ਤੋਂ ਮੈਨੂੰ ਕੁਲਵਿੰਦਰ ਔਲਖ ਨੂੰ ਤੇ ਮੇਰੇ ਨਾਲ ਕੈਮਰਾਮੈਨ ਰਿੰਪੀ ਬਰਾੜ ਨੂੰ ਦਿਓ ਆਗਿਆ। ਧੰਨਵਾਦ।